ਤੁਹਾਡੀ ਗੱਲ ਸੁਣ ਲਾਂਗੇ, ਮੈਂ ਨੇਮ ਕਰ ਚੁੱਕਿਆ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਾਂਗਰਸ ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲ ਭੇਜੋ। ਭੇ- ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ।
ਹੋਰ ਕੋਈ ਹੋਰ ਕੋਈ ਗੱਲ ਨਹੀਂ ਇਹਨਾਂ ਕੋਲੇ, ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ।
ਜੀ
ਇਹਨਾਂ ਨੇ ਬਸ ਮੇਰਾ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ, ਕਿਉਂਕਿ ਮੈਂ ਕਰਦਾ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੇ ਮੈਂ ਕਰਦਾ ਇਹਨਾਂ ਦੀ ਰਜਵਾੜਾਸ਼ਾਹੀ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਿਤਾਂ ਗਰੀਬਾਂ ਪ੍ਰਤੀ। ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਰਨ, ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ। ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ, ਆ ਸਾਰੇ ਇਕੱਠੇ ਹੋ ਗਏ, ਇੱਧਰ ਦੀ ਲੰਘ ਜਾਣਗੇ ਹੁਣ। ਚਲੋ ਜਾਓ ਫਿਰ ਜੇ ਜਾਣਾ ਤੁਸੀਂ, ਸਾਨੂੰ ਬੋਲ ਲੈਣ ਦਿਓ, ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ, ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ। ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ, ਤੁਹਾਡੇ ਹੱਥ ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ, ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ। ਤੁਸੀਂ ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ।
ਨਹੀਂ ਨਹੀਂ, ਹੱਥ ਉਠਾਉਣੇ, ਬਾਹਰ ਕੱਢੋ ਇਹਨੂੰ, ਚੱਕ ਕੇ ਬਾਹਰ, ਚੱਕ ਕੇ ਬਾਹਰ ਮਾਰੋ।
ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ, ਜਾਂ ਤੁਸੀਂ ਕਹਿੰਦੇ ਹੋ, ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ, ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ। ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ। ਇਹ ਅੱਜ ਇਹ ਅੱਜ ਇਹ ਡਿਸਟਰਬ ਕਰ ਰਹੇ ਨੇ ਬਸ, ਹੋਰ ਕੋਈ ਕੰਮ ਨਹੀਂ। ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ। ਉਹ ਮੈਨੂੰ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ। ਮੈਂ ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏ ਆਏ। ਉਹ ਸਾਡੇ ਵਾਲੇ ਪਿਤਾ ਜੀ, ਅਸੀਂ ਵੀ ਅਸੀਂ ਵੀ ਪਿਓਾਂ ਦੇ ਪੁੱਤ ਹੀ ਆ। ਹਾਂ, ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ, ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ। ਐਤਕੀ ਜਿੰਨੇ ਹੈਗੇ ਅਗਲੀ ਵਾਰ ਓਨੇ ਵੀ ਨਹੀਂ ਆਉਣੇ ਜੇ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ। ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੇ ਹੋ। ਇੱਥੇ ਬੈਠੋ, ਸਾਹਮਣੇ ਬੈਠੋ, ਬੈਠੋ ਇੱਥੇ ਬਹਿ ਕੇ ਸੁਣ ਕੇ ਜਾਇਓ। ਨਹੀਂ ਤਾਂ ਨਹੀਂ ਤਾਂ ਕਾਂਗਰਸ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ 'ਚੋਂ ਬਾਈਕਾਟ ਕਰਿਆ, ਨਰੇਗਾ ਦੇ ਹੱਕ 'ਚੋਂ ਜਾਂ ਨਰੇਗਾ ਦੇ ਵਿਰੋਧ 'ਚੋਂ? ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ, ਉਹਦੇ ਨਾਲ ਲੜੀ ਹੈ। ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ। ਤੁਸੀਂ ਇੱਥੇ ਬੈਠੋ ਪਹਿਲਾਂ, ਇੱਥੇ ਬੈਠੋ, ਦਿੱਲੀ ਚੱਲੀਏ। ਉਹ ਦਿੱਲੀ ਵਾਲਿਆਂ ਨੂੰ ਕਹੋ, ਹਾਂ ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ। ਹਾਂਜੀ ਪ੍ਰਗਟ ਜੀ, ਤੁਸੀਂ ਇੱਥੇ ਦਾ ਨਾਲ ਬਹਿੰਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਇੱਥੇ ਦਾ ਨਾਲ ਬਹਿੰਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗੱਦਾਰ ਹੋਊਗਾ। ਤੇ ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ।